ਪਹੁੰਚ ਗਏ ਤਮੀਮੀ ਮਾਰਕੀਟ। ਲੈਣਾ ਸਮਾਨ, ਦੇਖਦੇ ਹਾਂ ਕੀ ਕੀ ਮਿਲਦਾ ਹੈ। ਇਹਨਾਂ ਦੇ ਤੁਹਾਨੂੰ ਪਤਾ ਵੀ ਥੋੜ੍ਹੇ ਥੋੜ੍ਹੇ ਸਮਾਨ ਦੇ ਕਈ ਵਾਰ ਬਾਹਲੇ ਬਾਹਲੇ ਕੰਮ ਹੁੰਦੇ ਨੇ। ਛੋਟਾ ਜਿਹਾ ਸਮਾਨ ਦਾ। ਆਹ ਦੇਖੋ ਵੀਰੇ, ਵੈਰਾਈਟੀਆਂ ਪਈਆਂ ਇੱਥੇ ਅਚਾਰ ਦੀਆਂ ਤੇ ਆਹ ਪਨੀਰ ਦੀਆਂ। भारी भरकम में हमने सामान ले लिया और सामान बहुत ज़्यादा हो गया हमारा भाई, अभी क्या करें? अभी हम चलते हैं काउंटर पर, कैश पेमेंट करेंगे, उसके बाद चलेंगे घर में। ले भी हमने सामान अपना ले लिया और हमारा काम हो गया। अभी हम चलते हैं गाड़ी के पास और उसके बाद चलेंगे घर के पास। ਗੱਡੀ ਵਿੱਚ ਆਪਾਂ ਬਹਿ ਗਏ ਹਾਂ ਭਾਈ। ਇੱਥੇ ਪਤਾ ਗੱਲ ਲੱਗੇ, ਛੋਟੇ ਛੋਟੇ ਕੰਮ ਕਰਨੇ ਬਹੁਤ ਔਖੇ ਨੇ। ਇੱਕ ਆਪਾਂ ਨੇ ਲੈਣੀ ਹੈ ਦਵਾਈ, ਹੋਰ ਇੱਥੇ ਜ਼ਿਆਦਾ ਕੰਮ। ਹੁਣ ਆਪਾਂ ਚੱਲਦੇ ਹਾਂ ਮੈਡੀਕਲ ਤੇ, ਮੈਡੀਕਲ ਤੋਂ ਲਵਾਂਗੇ ਦਵਾਈ, ਉਦੋਂ ਬਾਅਦ ਚੱਲਾਂਗੇ ਘਰ ਨੂੰ। ਕਿੱਥੇ ਗਾਂ ਹੈਂਡ ਬ੍ਰੇਕ ਰਹਿ ਗਿਆ ਗੱਡੀ ਦਾ, ਬੜਾ ਕੁਛ ਕਰਨਾ ਪੈਂਦਾ ਬਾਈ। ਇਹ ਆ ਗਿਆ ਸਾਊਦੀ ਦਾ ਮੈਟਰੋ ਸਟੇਸ਼ਨ, ਜਿਹੜੀ ਇਸ ਟਾਈਮ ਹੁਣ ਸਾਊਦੀ ਦੀ ਟ੍ਰੇਨ ਚਾਲੂ ਹੈ ਤੇ ਤੁਸੀਂ ਸਫ਼ਰ ਕਰ ਸਕਦੇ ਹੋ। ਪੂਰੇ ਰਿਆਦ 'ਚ ਨਹੀਂ ਚਾਲੂ, ਯਾਨੀ ਕਿਤੇ ਕਿਤੇ ਚਾਲੂ ਇਹਨਾਂ ਨੇ ਕਰ ਚੁੱਕੇ ਨੇ, ਠੀਕ ਹੈ ਨਾ? ਤੁਸੀਂ ਵੀ ਸਫ਼ਰ ਕਰ ਸਕਦੇ ਹੋ। ਆਪਾਂ ਜਾਣਾ ਹੁਣ ਮੈਡੀਕਲ ਤੇ, ਜਿੱਥੋਂ ਆਪਾਂ ਨੇ ਲੈਣੀ ਹੈ ਦਵਾਈ। ਦਵਾਈ ਲੈਣ ਤੋਂ ਬਾਅਦ ਆਪਾਂ ਚੱਲਾਂਗੇ ਘਰ ਨੂੰ। ਜਿਹੜੇ ਮੈਡੀਕਲ ਤੇ ਆਪਾਂ ਨੇ ਜਾਣਾ, ਉਹਦਾ ਨਾਮ ਹੈਗਾ ਨਹਦੀ। ਮੈਡੀਕਲ ਮਿਲੂਗਾ ਆਪਾਂ ਨੂੰ ਹਸਪੀਟਲ ਦੇ ਵਿੱਚ, ਤਾਂ ਕਰਕੇ ਗੱਡੀ ਲਾਉਣੀ ਪੈਣੀ ਹੈ ਪਾਰਕਿੰਗ ਦੇ ਵਿੱਚ। ਗੱਡੀ ਆਪਾਂ ਥੱਲੇ ਬੇਸਮੈਂਟ ਦੇ ਵਿੱਚ ਲੈ ਕੇ ਚੱਲਦੇ ਹਾਂ, ਉੱਥੋਂ ਆਪਾਂ ਫਿਰ ਦਵਾਈ ਆਪਾਂ ਨੇ ਲੈ ਲਈ ਹੈ ਤੇ ਆਪਾਂ ਹੁਣ ਚੱਲੇ ਹਾਂ ਘਰ ਨੂੰ। ਤੇ ਉਲਝ ਗਿਆ ਸੀ ਮੈਂ ਪਾਰਕਿੰਗ ਦੇ ਦੋ ਤਿੰਨ ਫਲੋਰ ਨੇ ਥੱਲੇ ਵਗ ਗਏ। ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਘਰੇ ਜਾ ਕੇ ਅਗਲੀ ਵੀਡੀਓ ਦੇ ਵਿੱਚ।